ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਜੀ 4 ਜੁਲਾਈ 2024, ਦਿਨ ਵੀਰਵਾਰ। ਟੌਪਿਕ ਮੇਰੇ ਕੋਲ ਹੈ ਨਹੀਂ, ਇੱਦਾਂ ਹੀ ਗੱਲ ਸਟਾਰਟ ਕਰਦੇ ਆ ਕਿ ਹੁਣ ਜਿੱਦਾਂ ਮੇਰੀ ਏਜ ਹੈ, ਜਿੱਦਾਂ ਮੈਂ 20 ਸਾਲ ਦਾ ਕੀ ਲਾ ਲਓ ਕਿ ਹਾਂ ਹੁਣ ਮੈਂ ਕਾਲਜ ਗ੍ਰੈਜੂਏਟ ਹਾਂ, ਤੇ ਹੁਣ ਆਪਾਂ ਕਹਿੰਦੇ ਨੇ ਕਿ ਲਾਈਫ 'ਚ ਪਤਾ ਹੋਣਾ ਚਾਹੀਦਾ ਕਿ ਮੋਟਿਵ ਕਿਆ ਹੈ, ਕਿਆ ਕਰਨਾ ਹੈ, ਕਿਆ ਨਹੀਂ ਕਰਨਾ। ਹੁਣ ਇੱਕ ਤਾਂ ਹੁੰਦਾ ਕਿ ਮੈਂ ਟੀਚਿੰਗ ਲਾਈਨ 'ਚ ਜਾਣਾ, ਮੈਂ ਟੀਚਰ ਬਣਨਾ, ਮੈਂ ਇੱਕ ਤਾਂ ਉਹ ਚੀਜ਼ ਹੋ ਜਾਂਦੀ ਹੈ। ਦੂਜੀ ਚੀਜ਼ ਹੋ ਜਾਂਦੀ ਹੈ ਕਿ ਜਿੱਦਾਂ ਆਬਜੈਕਟਿਵ ਸੋਚਣਾ ਥੋੜ੍ਹਾ ਇੱਦਾਂ ਕਿ ਹਾਂ ਮੈਨੂੰ ਇੰਨੇ ਕੁ ਪੈਸੇ ਦੀ ਲੋੜ ਆ ਅਤੇ ਮੈਂ ਇੰਨਾ ਪੈਸਾ ਕਮਾਉਣਾ ਹੈ, ਕਿਵੇਂ ਕਮਾ ਸਕਦਾ, ਅਗਰ ਕੀ ਕਮਾ ਸਕਦਾ, ਇੱਕ ਉਹ ਗੱਲ ਹੋ ਜਾਊਗੀ। ਹੁਣ ਦੋਨਾਂ 'ਚੋਂ ਸਹੀ ਸਹੀ ਦਾ ਤਾਂ ਕੀ ਅਲਟੀਮੇਟਲੀ ਅਗਰ ਬੰਦੇ ਹੁਣ ਸਰਵਾਈਵਲ ਆ, ਸਰਵਾਈਵਲ ਵਾਸਤੇ ਪੈਸਾ ਚਾਹੀਦਾ ਜਾਂ ਹੈਲਥ ਚਾਹੀਦੀ ਆ, ਬਾਕੀ ਚੀਜ਼ਾਂ ਚਾਹੀਦੀਆਂ। ਜਿੱਦਾਂ ਮੈਂ ਹੁਣ ਮੈਨੂੰ ਪੈਸਾ ਕਮਾਉਣਾ ਹੈ, ਠੀਕ ਹੈ, ਅਤੇ ਮੰਨ ਲਓ ਹੁਣ ਮੈਂ ਲਿਖੇ ਹੋਏ ਆ ਤਿੰਨ ਚਾਰ ਜਿੱਦਾਂ ਆਹ ਜੋਬਸ 'ਤੇ ਮੈਂ ਐਗਜ਼ਾਮਸ ਭਰ ਸਕਦਾ ਹੈ ਅਤੇ ਮੈਂ ਸਿਲੈਕਟ ਹੋ ਜਾਊਂਗਾ, ਅਗਰ ਮੈਂ ਤਿਆਰੀ ਕਰੂੰਗਾ, ਕਲੀਅਰ ਕਰੂੰਗਾ, then I will get select ਜਿੱਦਾਂ ਦਾ। ਅਤੇ ਉਹਨਾਂ ਕਿਹਾ ਮੈਨੂੰ ਤਨਖਾਹ ਮਿਲੂਗੀ, 9 to 5 job ਮਿਲੂਗੀ, ਮੈਨੂੰ ਪਸੰਦ ਹੋਊਗੀ ਉਹ ਨੌਕਰੀ ਯਾਰ। ਹੁਣ ਅਗਰ ਤਾਂ ਮਜਬੂਰੀ ਹੋਵੇ ਬੰਦੇ ਦੀ ਜਿੱਦਾਂ, ਫਿਰ ਤਾਂ ਨਾ ਪਸੰਦ ਪਸੰਦ ਦਾ ਕੋਈ ਮੈਟਰ ਨਹੀਂ ਕਰਦਾ ਕਿਉਂਕਿ ਬੰਦੇ ਨੂੰ ਪੈਸਾ ਹੀ ਚਾਹੀਦਾ। ਦੂਜਾ ਕੰਮ ਹੋ ਸਕਦਾ ਕੁਛ ਬਿਜ਼ਨਸ, ਕੁਛ ਆਪਣਾ ਟਰਾਈ ਕਰ ਸਕਦਾ ਬੰਦਾ। ਹੁਣ ਬਿਜ਼ਨਸ ਕਿਹੜਾ ਕਰੂਗਾ? ਜਿਹਦੇ ਮਾ ਪੈਸਾ ਹੋਵੇ ਓਬਵੀਅਸਲੀ, ਅੱਜ ਜਿਹੜਾ ਆਪਾਂ ਨੂੰ ਲੱਗੇ ਕਿ ਹਾਂ ਇਹ ਮੇਰੇ 'ਤੇ ਹੋ ਜਾਣਾ। ਅਤੇ ਉਹੀ ਦੋਨੋਂ ਹੀ ਚੀਜ਼ਾਂ ਇਹ ਨੌਕਰੀ 'ਚ ਵੀ ਬਿਜ਼ਨਸ 'ਚ ਵੀ ਇੱਦਾਂ ਹੀ ਕਿ ਜੋ ਪਹਿਲੀ ਗੱਲ ਹੈ ਕਿ ਪੈਸਾ ਹੋਵੇ, ਦੂਜੀ ਗੱਲ ਹੈ ਕਿ ਆਪਾਂ 'ਤੇ ਹੋ ਸਕਦੀ ਹੈ ਉਹ ਚੀਜ਼, ਨਹੀਂ ਹੋ ਸਕਦੀ, ਉਹ ਕਰਕੇ ਥੋੜ੍ਹਾ ਬਹੁਤਾ ਪਤਾ ਚੱਲੂ। ਅਗਰ ਹੋ ਗਈ ਤਾਂ ਵਧੀਆ, ਵੈਲ ਐਂਡ ਗੁੱਡ ਹੈ, ਤਾਂ ਉਹਨੂੰ ਅੱਗੇ ਕੰਟੀਨਿਊ ਕਰ ਸਕਦੇ, ਨਾ ਹੋਈ ਤਾਂ ਛੱਡ ਕੇ ਕੁਛ ਹੋਰ ਕਰ ਸਕਦੇ। ਅਗਰ ਐਂਡ ਗੋਲ ਹੀ ਪੈਸਾ ਹੈ, ਜਿੱਦਾਂ ਕਈਆਂ ਦਾ ਹੁੰਦਾ ਐਂਡ ਗੋਲ ਕਿ ਆਰਮੀ ਦੀ ਹੈ ਤਾਂ ਉਹ ਸਰਵਿਸ ਲਈ ਜਾਂਦੇ ਆ, ਜਿੱਦਾਂ ਪੁਲਿਸ ਅਫਸਰ ਦੀ ਹੋ ਗਈ, ਕਈਆਂ ਦੇ ਅੰਦਰ ਹੁੰਦਾ, ਅੰਦਰੋਂ ਹੁੰਦੀ ਹੈ ਗੱਲਬਾਤ, ਤਾਂ ਉਹ ਚੀਜ਼ ਵੱਖਰੀ ਆ। ਬਟ ਅਗਰ ਮੋਸਟਲੀ ਅਗਰ ਆਪਾਂ ਦੇਖੀਏ ਤਾਂ ਪੈਸੇ ਤੱਕ ਹੀ ਜਾਣਾ, ਤਾਂ ਜਿੱਥੇ ਜ਼ਿਆਦਾ ਪੈਸਾ ਹੋਊਗਾ ਅਤੇ ਜੋ ਜਿਹਦੇ ਆਪਾਂ ਕੈਪੇਬਲ ਹੋਊਗੇ ਉਹੀ ਆਪਾਂ ਚੁਣੂਗੇ। ਸੇਮ ਚੀਜ਼ ਇੱਕ ਤਰੀਕੇ ਨਾਲ ਸਿੱਖਣੇ ਦੀ ਵੀ ਉਮਰ ਆ, ਕੇਪੇਬਲ ਤਾਂ ਬਣਨ ਲਈ ਸਿੱਖਣਾ ਹੀ ਪੈਂਦਾ ਕਿ ਮੈਂ ਸਿੱਖੂੰਗਾ, ਕੁਛ ਕਰੂੰਗਾ, ਅੱਗੇ ਵਧੂੰਗਾ ਇੱਦਾਂ। ਤਾਂ ਕਿ ਇਨਵੈਸਟ ਕਰਨਾ ਹੈ ਤਾਂ ਸਿੱਖਣੇ ਪਰ ਕਰੋ, ਉਹ ਸਿੱਖੋ ਜਿਹਦੀ ਲੋੜ ਹੈ, ਜਿੱਦਾਂ ਲੋੜ ਆ ਜਿਹਦੇ ਮੈਂ ਸਕੋਪ ਆ, ਜੋ ਆਪਾਂ ਗੱਲ ਕਰਦੇ। ਡਿਗਰੀ ਤਾਂ ਹੁਣ ਸਾਰੇ ਹੀ ਕਰਦੇ ਆ। ਮੇਰੀ ਕਲਾਸ 'ਚ ਹੀ 150 ਬੰਦਾ ਪਾਸ ਆਊਟ ਆ ਮੇਰੇ ਨਾਲ ਦੀ ਸੇਮ ਡਿਗਰੀ ਨਾਲ, ਅਤੇ ਇੰਨੇ ਕਿੰਨੇ ਹੀ ਕਾਲਜ ਆਲੇ ਦੁਆਲੇ ਅਤੇ ਕਿੰਨੇ ਹੀ ਇੰਡੀਆ 'ਚ ਕਾਲਜਿਸ ਆ, ਕਿੰਨੀਆਂ ਹੀ ਡਿਗਰੀਆਂ ਅਲੱਗ ਅਲੱਗ ਨਾ, ਫਿਰ ਤਾਂ ਉਹ ਨੋਰਮਲ ਹੋ ਜਾਣਾ ਬੰਦੇ ਨੇ ਪਰਸਨ। ਅਤੇ ਉੱਥੇ ਉਹੀ ਗੱਲ ਹੈ ਕਿ degree just a piece of paper ਕਹਿ ਸਕਦੇ।
ਹਾਂ, ਉਹਨੇ ਮੈਨੂੰ ਐਲੀਜੀਬਲ ਤਾਂ ਕੀਤਾ ਏ ਕਿ ਮੈਂ ਫੋਰਮ ਅੱਗੇ ਤਿਆਰੀ ਕਰਾਂ, ਪਰ ਉਹ ਮਿਹਨਤ ਮੇਰੀ ਹੋਊਗੀ ਅੱਗੇ। ਪਰ ਖੁਦ ਦਾ ਖੁਦ ਨੂੰ ਦੇਖਣਾ ਪੈਣਾ ਹੈ, ਕਲੈਰਿਟੀ ਅਗਰ ਵੀ ਇੱਦਾਂ ਮੈਂ ਆਹ ਤਰੀਕੇ ਪਾਸੇ ਨੂੰ ਜਾਣਾ ਜਾਂ ਇੱਦਾਂ ਜਾਣਾ, ਕਿਉਂਕਿ ਕਿਸੇ ਨੇ ਆ ਕੇ ਨਹੀਂ ਦੱਸਣਾ। ਆਪਾਂ ਨੂੰ ਲੱਗਦਾ ਹੁੰਦਾ ਵੀ ਕੋਈ ਆ ਕੇ ਦੱਸੇ, ਬਟ ਨਾ, ਆਪਣੀ ਲਾਈਫ ਆ, ਆਪੇ ਕੁਛ ਕਰਨਾ ਪੈਣਾ। ਠੀਕ ਹੈ ਜੀ, ਅੱਜ ਬਸ ਨਹੀਂ ਅਸੀਂ ਕਿ 4 ਜੁਲਾਈ 2024, ਦਿਨ ਵੀਰਵਾਰ।